ਮਲੇਰ ਕੋਟਲਾ ਪੁਲਿਸ ਦੇ ਹੱਥ ਇੱਕ ਵੱਡੀ ਸਫਲਤਾ ਲੱਗੀ ਹੈ ਦਰਅਸਲ ਬੀਤੇ ਦਿਨੀ ਇੱਕ ਅਗਵਾਹੀ ਦੀ ਸ਼ਿਕਾਇਤ ਪੁਲਿਸ ਕੋਲ ਦਰਜ ਹੋਈ ਸੀ ਜਿਸ ਤੋਂ ਬਾਅਦ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਦਰਅਸਲ ਬੀਤੇ ਦਿਨੀ ਇੱਕ ਸ਼ਿਕਾਇਤ ਮਿਲੀ ਸੀ ਜਿਸ ਦੇ ਵਿੱਚ ਅਗਰਨਾਪਿੰਗ ਦਾ ਪੂਰਾ ਮਾਮਲਾ ਸੀ ਜਿਸ ਦੇ ਵਿੱਚ ਕੁਛਣ ਪਛਾਤੇ ਨੌਜਵਾਨਾਂ ਦੇ ਵੱਲੋਂ ਪੁਲਿਸ ਦੀ ਵਰਦੀ ਪਾ ਕੇ ਇੱਕ ਵਿਅਕਤੀ ਨੂੰ ਅਗਵਾ ਕੀਤਾ ਗਿਆ ਸੀ ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਮਾਮਲੇ ਦੇ ਵਿੱਚ ਭਾਲ ਕਰ ਰਹੀ ਸੀ ਬੀਤੇ ਦਿਨੀ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਗਿਰੋਹ ਨੂੰ ਜਿਹੜਾ ਕਾਬੂ ਕੀਤਾ ਹੈ ਇਸ ਗਿਰੋਹ ਦੇ ਵੱਲੋਂ ਵਿਅਕਤੀਆਂ ਦੀ ਅਗਵਾ ਕੀਤਾ ਜਾਂਦਾ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਕੋਲੋਂ ਫਰੋਦੀ ਮੰਗੀ ਜਾਂਦੀ ਸੀ ਇੱਕ ਹਫਤਾ ਪਹਿਲਾਂ ਸਿਟੀ ਅਹਿਮਦਗੜ੍ਹ ਦੇ ਏਰੀਆ ਵਿੱਚ ਇੱਕ ਕਿਡਨਾਪਿੰਗ ਦਾ ਇਨਸੀਡੈਂਟ ਹੋਇਆ ਸੀ ਇਹਦੇ ਵਿੱਚ ਵਿਕਟਮ ਸੀਗੇ ਹਰਸ਼ ਕੁਲੋਂ ਇਹ ਆਪਣੇ ਘਰ ਵਿੱਚ ਮੌਜੂਦ ਸੀਗੇ 20 ਅਪ੍ਰੈਲ ਨੂੰ ਜਦੋਂ ਚਾਰ ਅਣਪਛਾਤੇ ਵਿਅਕਤੀ ਇਹਨਾਂ ਦੇ ਘਰ ਆਕਿਰਦ ਹੁੰਦੇ ਆ ਇਹ ਇਹਨਾਂ ਦੇ ਸਾਰਿਆਂ ਦੇ ਫੇਸ ਤੇ ਚਾਰੇ ਅਣਪਛਾਤੇ ਵਿਅਕਤੀਆਂ ਦੇ ਫੇਸ ਤੇ ਮਾਸਕ ਮਾਸਕ ਸੀਗਾ ਇਹ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੇ ਤੇ ਹਰਸ਼ ਨੂੰ ਆਪਣੇ ਨਾਮ ਲੈ ਜਾਂਦੇ ਨੇ ਅ ਜਦੋਂ ਇਹ ਰਾਸਤੇ 'ਚ ਫੋਨ ਕਰਦੇ ਨੇ ਤੇ ਵਿਕਟਮ ਦੀ ਫੈਮਿਲੀ ਨੂੰ ਉਹ ਰੈਸਨ ਕਾਲ ਆਂਦੀ ਹੈ ਜਿਹਦੇ ਵਿੱਚ 10 ਲੱਖ ਦੀ ਫਰੋਦੀ ਮੰਗੀ ਜਾਂਦੀ ਹੈ ਔਰ ਇਨ ਦ ਮੀਨ ਟਾਈਮ ਜਿਹੜੀ ਵਿਕਟਮ ਦੀ ਫੈਮਿਲੀ ਹੈ ਪੁਲਿਸ ਨੂੰ ਇਨਫੋਰਮ ਕਰ ਦਿੰਦੀ ਹੈ ਤੇ ਪੁਲਿਸ ਇਮੀਡੀਏਟਲੀ ਐਕਸ਼ਨ ਲੈਂਦੀ ਹੈ ਤੇ ਟੈਕਨੀਕਲੀ ਦੇਖ ਕੇ ਤੇ ਵਿਕਟਮ ਦੀ ਲੋਕੇਸ਼ਨ ਫੇਸ ਕਰ ਦਿੰਦੀ ਹੈ ਅ ਇਨ ਦਾ ਵੀਂ ਟਾਈਮ ਜਿਹੜੇ ਕਿਡਨੈਪਰਸ ਹੈਗੇ ਆ ਉਹਨਾਂ ਨੂੰ ਇਸ ਦਾ ਦੀ ਖਬਰ ਲੱਗ ਜਾਂਦੀ ਹੈ ਕਿ ਪੁਲਿਸ ਪਾਰਟੀ ਜਿਹੜੀ ਹੈ ਉਹਨਾਂ ਨੂੰ ਫੋਲੋ ਕਰਦੀ ਹੈ ਤੇ ਉਹ ਵਿਕਟਮ ਨੂੰ ਦਾਣਾ ਮੰਡੀ ਖੰਨਾ ਜਿਹੜੇ ਨੇ ਡ੍ਰੌਪ ਕਰਕੇ ਚਲੇ ਜਾਂਦੇ ਨੇ ਜਿੱਥੋਂ ਪੁਲਿਸ ਪਾਰਟੀ ਜਾ ਕੇ ਰਿਕਵਰ ਕਰ ਲੈਂਦੀ ਹੈ ਵਿਕਟਮ ਨੂੰ ਅ ਇਸ ਵਾਰ ਬਹੁਤ ਕੜੀ ਮਿਹਨਤ ਕਰਕੇ ਟੈਕਨੀਕਲੀ ਤੇ ਹਿਊਮਨ ਸੋਰਸ ਲਗਾ ਕੇ ਮਲੇਰਕੋਟਲਾ ਪੁਲਿਸ ਵੱਲੋਂ ਇਸ ਕੇਸ ਨੂੰ ਜਿਹੜਾ ਹੈ ਕ੍ਰੈਕਟਰ ਕੀਤਾ ਗਿਆ ਹੈ ਇਸ ਦੇ ਵਿੱਚ ਪੰਜ ਗੁਰਸ਼ੀ ਇਨਵੋਲਵ ਸੀਗੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਇਹਨਾਂ ਦੇ ਨਾਮ ਹੈ ਨਬੀ ਆलम ਸਾਹਿਲ ਚਾਂਦ ਜਗਜੀਤ ਸਿੰਘ ਐਂਡ ਅਨਵਰ ਨਬੀ ਆलम ਸਾਹਿਲ ਚਾਂਦ ਜਗਜੀਤ ਇਹ ਲੁਧਿਆਣਾ ਆਪ ਦੇ ਰੈਜ਼ੀਡੈਂਟ ਨੇ ਤੇ ਅਨਵਰ ਜਿਹੜਾ ਹੈ ਉਹ ਸਿਟੀ ਅਨਮਧਰ ਏਰੀਆ ਦਾ ਹੈ ਇਦੇ ਵਿੱਚ ਜਿਹੜਾ ਵਾਦਾ ਦੌਰਾਨ ਜਿਹੜੀ ਕਾਰ ਯੂਜ਼ ਹੋਈ ਸੀਗੀ ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ Honda Miles ਸਫੇਦ ਰੰਗ ਦੀ ਜਿੱਥੇ ਫੇਕ ਨੰਬਰ ਪਲੇਟ ਸੀਗਾ ਉਹ ਰਿਕਵਰ ਕਰ ਦਿੱਤੀ ਗਈ ਹੈ ਬਾਕੀ ਮਾਮਲੇ ਦੀ ਤਫ਼ਤੀਸ਼ ਚੱਲ ਜਾਰੀ ਹੈ ਜੇ ਕਿਸੇ ਹੋਰ ਦੀ ਵੀ ਸ਼ਮੂਲੀਅਤ ਇਸ ਵਿੱਚ ਆਈਗੀ ਤੇ ਉਸ ਤੇ ਵੀ ਕਾਰਵਾਈ ਬੰਦ ਕਰ ਦਿੱਤੀ ਗਈ ਕੀਤੀ ਜਾਵੇ ਥੈਂਕ ਯੂ